ਬੱਬੂ ਮਾਨ की नई पंजाबी फिल्म शौकी सरदार सोलह मई दो हज़ार पच्चीस को सिनेमा घरों में रिलीज हुई है और इसने पंजाब में काफी चर्चा बटोरी है। इस फिल्म में बब्बू मान के साथ गुरु रंधावा, हशनीन चौहान और गुग्गू गिल जैसे कलाकार प्रमुख भूमिकाओं में हैं। शौकी सरदार एक एक्शन, इमोशन और रोमांस से भरपूर फिल्म है, जो पंजाब की संस्कृति और भाईचारे की भावना को दर्शाती है। आज इस फिल्म की स्पेशल स्क्रीनिंग Khanna के PVR में हुई, जहां बब्बू मान ने खुद दर्शकों के बीच बैठकर पूरी फिल्म का आनंद लिया। Universal News Nation के साथ बातचीत करते हुए उन्होंने कहा कि वह जल्द ही एक और फिल्म लेकर आ रहे हैं। Khanna से राजकुमार मेनरो की विशेष रिपोर्ट।
ਅੱਛੀ ਲੱਗੀ? ਕੋਈ ਕਮੀ ਪੇਸ਼ੀ? ਬੇਟਾ, ਤੁਸੀਂ ਤਾਂ ਬੋਲੀ ਹੋ ਜਾਣਾ, ਅੱਗੇ ਅੱਗੇ ਨੂੰ ਪੁੱਛ ਲੈਣਾ। ਉਹ ਬੇਟਾ, ਹੱਥ ਥੱਲੇ ਕਰ। ਠੀਕ ਲੱਗੀ ਫਿਲਮ? You like?
ਮੈਂ ਤਾਂ ਦੇਤਾ ਇੱਕ ਮਾਰ
ਖੜਾ ਕਰਕੇ ਹੋ ਗਈ, ਹੋ ਗਈ।
ਇਹ ਆਪਣੇ ਕਲੱਬ ਵਾਲੇ ਆ, ਆਪਾਂ ਕਰਾਉਂਦੇ ਨੇ ਨਾ ਜਾਗਰੂਕ।
ਡਰਾਈਵਿੰਗ ਕਰਕੇ ਕੀ ਦੇਖ ਰਹੇ ਹੋ ਕਿ ਖੁਦ ਡਰਾਈਵਿੰਗ ਕਰਕੇ ਬੱਬੂ ਮਾਨ ਜੀ ਆਪਣੀ ਫਿਲਮ ਦੀ ਲਾਂਚਿੰਗ ਦੇ ਬਾਅਦ ਉਹਦੇ ਡਰਾਈਵਿੰਗ ਇਹੀ ਹੁੰਦੀ ਹੈ ਕਿ ਜੱਟ ਦੀ ਪਹਿਚਾਨ ਉਹ ਡਰਾਈਵਿੰਗ ਕਰਕੇ ਅੱਜ। ਔਰ ਸਰ, ਬਾਕੀ ਫਿਲਮ ਦਾ ਜਿਹੜਾ ਲਾਸਟ ਚੱਲ ਰਿਹਾ ਹੈ, ਬਹੁਤ ਵਧੀਆ।
ਬਹੁਤ ਤਕੜੀ ਫਿਲਮ ਤਮਿਲ ਵਾਲੇ ਦੀ ਆਉਂਦੇ ਆ, ਵੱਡਿਆ ਖਤਰਨਾਕ ਫਿਲਮ ਆ, ਬਹੁਤ ਜ਼ਿਆਦਾ।
ਯਾਰ, ਕਿਆ ਸੈਟਿੰਗ ਕੀਤੀ ਹੈ!
ਕਿਸਾਨਾਂ ਤੇ ਲੈ ਕੇ ਹੁਣ ਅਗਲੀ ਕਰੋ ਜੀ, ਕਿਸਾਨਾਂ ਤੇ, ਕਿਸਾਨਾਂ ਨੂੰ ਦਿਖਾਓ, ਕਿਉਂਕਿ ਕਿਸਾਨਾਂ ਦੇ ਤੁਸੀਂ ਪ੍ਰੇਮੀ ਹੋ।
ਹੈ ਜੀ। ਹਾਂਜੀ, ਕਿਸਾਨ ਦੇ ਸਾਰੇ ਸਾਰੇ ਬਣਾ ਬਣਾਵਾਂਗੇ।
ਅਗਲੀ ਫਿਲਮ ਜਿਹੜੀ ਹੈ ਕਿਸਾਨਾਂ ਦੇ ਉੱਪਰ ਕੋਈ
ਪੰਜਾਬ ਲਾਈਵ ਏਟੀ ਨਿਊਜ਼ ਦੀ ਟੀਮ ਇੱਥੇ ਹੈ ਜੀ, ਸੁਪਰ ਹਿੱਟ ਕੇ ਕਿਸੇ ਚੀਜ਼ ਦੀ ਫਿਲਮ ਵਿੱਚ ਕਮੀ ਨਹੀਂ।
ਸੁਪਰ ਹਿੱਟ ਜਾਰੀ ਹੈ ਔਰ ਅੱਜ ਅਮਰ ਨੂਰ ਜੀ ਦੇ ਨਿਵਾਸ ਸਥਾਨ ਤੇ ਆਏ ਨੇ। ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਤੁਹਾਡੀ ਫਿਲਮ ਦੋ ਹਫ਼ਤੇ ਹੋ ਚੁੱਕੇ ਨੇ, ਸੁਪਰ ਹਿੱਟ ਗਈ ਆ, ਅੱਜ ਖੰਨੇ ਦੇ ਵਿੱਚ ਸ਼ੋਅ ਸੀ ਉਹਦਾ ਵੀ।
ਲੋਕਾਂ ਨੇ ਪਿਕਚਰ ਹਾਲ 'ਚ ਅਸੀਂ ਬੈਠ- ਬੈਠੇ ਆ ਕਿ ਲੋਕਾਂ ਨੇ ਤਾਲੀਆਂ ਸੀਟੀਆਂ ਨਾਲ ਸਵਾਗਤ ਕੀਤਾ ਬਹੁਤ।
ਹਾਂ ਜੀ, ਦੂਜਾ ਹਫਤਾ ਚੱਲ ਪਿਆ ਹੁਣ ਸੋਮਵਾਰ। ਵੈਸੇ ਆਮ ਤੌਰ ਤੇ ਜਦੋਂ ਕੋਈ ਫਿਲਮ ਲੱਗਦੀ ਹੈ ਤਾਂ ਜਿਹੜੇ ਵੀਕ ਡੇ ਹੁੰਦੇ ਉਹਦੇ 'ਚ ਪੰਜਾਹ ਪਰਸੈਂਟ ਉਹਦੇ 'ਚ ਆਡੀਅੰਸ ਹੁੰਦੀ ਹੈ, ਬਟ ਆਪਾਂ ਤਾਂ ਭਾਗਾਂ ਵਾਲੇ ਹਾਂ, ਦੂਜਾ ਹਫਤਾ ਤੇ ਚੱਲ ਰਿਹਾ ਕੰਮ ਆ।
ਮਾਨ ਸਾਹਿਬ, ਹਰ ਇੱਕ ਬੰਦੇ ਨੂੰ ਉਡੀਕ ਹੁੰਦੀ ਹੈ, ਖਾਸ ਕਰ ਨੌਜਵਾਨ ਪੀੜ੍ਹੀ ਨੂੰ, ਕਿ ਬੱਬੂ ਮਾਨ ਜੀ ਦੀ ਫਿਲਮਾਂ ਤੁਸੀਂ ਲੇਟ ਬਣਾਉਂਦੇ ਹੋ, ਕਿਆ ਹੁੰਦਾ, ਕਿਆ ਚੱਕਰ ਹੈ?
ਨਹੀਂ, ਅਸੀਂ ਪਹਿਲਾਂ ਬਣਾਉਂਦੇ ਹੁੰਦੇ ਸੀ, ਫਿਰ ਅਸੀਂ ਛੱਡਤੀਆਂ ਸੀ। ਇੱਕ ਦੋ ਫਿਲਮਾਂ ਗਲਤ ਬਣਾ ਹੋ ਗਈਆਂ ਸੀ, ਕੁਝ ਸੱਜਣ ਮਿੱਤਰ ਇਦਾਂ ਦੇ ਮਿਲ ਗਏ, ਹੁਣ ਦੁਬਾਰਾ ਸ਼ੁਰੂ ਕਰੀਏ।
ਮਾਨ ਸਾਹਿਬ, ਕਿਸਾਨੀ, ਤੁਸੀਂ ਕਿਸਾਨੀ ਨਾਲ ਬਹੁਤ ਜੁੜੇ ਹੋਏ ਹੋ, ਕਿਸਾਨਾਂ ਪਿੱਛੇ ਬਹੁਤ ਸੰਘਰਸ਼ ਕੀਤਾ ਹੈ।
ਹੁਣ ਬਣਾਉਂਦੇ ਰਹਾਂਗੇ। ਹਾਂ ਜੀ, ਹਾਂ ਜੀ ਜੀ।
ਕਿਆ ਕਿਸਾਨੀ ਨੂੰ ਲੈ ਕੇ ਵੀ ਕੋਈ ਥੀਮ ਐਸਾ ਹੈ ਜਿਹੜਾ ਫਿਲਮ ਬਣਾਉਣ ਦਾ?
ਹਾਂ, ਪਹਿਲਾਂ ਆਪਾਂ ਏਕਮ ਬਣਾਈ ਸੀ, ਉਹ ਪਾਣੀ ਤੇ ਕਿਸਾਨੀ ਤੇ ਸੀ। ਆ ਬਣਾਵਾਂਗੇ ਭਗਵਤੀ 'ਚ ਵੀ ਜ਼ਰੂਰ ਬਣਾਵਾਂਗੇ ਫਿਰ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਜਿਹੜਾ ਅੱਜ ਨਸ਼ੇ ਦੇ ਵਿੱਚ ਡੁੱਬਦਾ ਜਾ ਰਿਹਾ ਹੈ, ਉਸ ਬੱਚਿਆਂ ਨੂੰ?
ਨਹੀਂ ਨਹੀਂ, ਕੋਈ ਨਹੀਂ, ਹਟ ਜਾਣਾ, ਹਟ ਜਾਣਾ। ਇਹ ਲਹਿਰ ਜਿਹੀ ਹੁੰਦੀ ਹੈ, ਬੰਦਾ ਇੱਕ ਦੋ ਸਾਲ ਉੱਡਦਾ ਹੁੰਦਾ ਜਾਂ ਥੋੜ੍ਹੀ ਜ਼ਿੰਮੇਵਾਰੀ ਪੈਂਦੀ ਹੈ, ਬੰਦਾ ਆਪ ਹੀ ਛੱਡ ਜਾਂਦਾ। ਬਹੁਤ ਬੰਦੇ ਪਹਿਲਾਂ ਚੜ੍ਹਦੀ ਉਮਰੇ ਪੈਗ ਸ਼ੈਗ ਲਾਉਂਦੇ ਆ। ਦੇਖੋ, ਨਸ਼ੇ ਦਾ ਉੱਦਾਂ ਸਾਰੀ ਦੁਨੀਆ 'ਚ ਹੈ ਨਸ਼ਾ, ਇਕੱਲੇ ਸਾਡੇ ਪੰਜਾਬ 'ਚ ਨਹੀਂ। ਆਪਾਂ ਆਪਦੇ ਆਪ ਨੂੰ ਬਦਨਾਮ ਕਰੀ ਜਾਂਦੇ ਹਾਂ। ਗੰਦ ਟਕਣਾ ਹੁੰਦਾ, ਕੋਈ ਗੱਲ ਨਹੀਂ, ਪਰਦੇ 'ਚ ਰੱਖਿਆ ਕਰੋ। ਆਪਦੇ ਆਪਣੇ ਆਪਣੇ ਪਿੰਡ ਜੁੱਤੀ ਫੇਰੋ, ਆਪੇ ਸੂਤ ਹੋ ਜਾਣਾ। ਨਸ਼ੇ ਨੂੰ ਕੀ ਹੈ।
ਅੱਜ ਮਰਹੂਮ ਸਰਦੂਲ ਸਿਕੰਦਰ ਜੀ, ਉਹਨਾਂ ਜਿਹਨਾਂ ਦਾ ਤੁਹਾਡਾ ਹੱਥ ਵੀ ਰਿਹਾ,
ਮਾਨ ਸਾਹਿਬ ਪਬਲਿਕ ਦੇ
ਜੀ ਜੀ।
ਅੱਜ ਉਹਨਾਂ ਦੇ ਉਰੇ ਲਾਂਚਿੰਗ ਕਰਾਈ ਹੈ, ਘਰ ਪਹੁੰਚੋ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਨਹੀਂ ਨਹੀਂ, ਆਪਣਾ ਪਰਿਵਾਰ ਹੈ। ਫਿਰ ਮੈਂ ਆਉਣਾ ਸੀ ਇੱਥੇ ਤਾਂ ਫਿਰ ਇੱਥੇ ਤਾਂ ਆਉਣਾ ਹੀ ਸੀ।
ਮਾਨ ਸਾਹਿਬ, ਪਬਲਿਕ ਦੀਆਂ ਸ਼ੋਰ ਤੇ ਸੀਟੀਆਂ ਨੂੰ ਦੇਖ ਕੇ ਲੱਗ ਰਹੀ ਫਿਲਮ। ਤੁਹਾਡੇ ਡਾਇਲਾਗ ਇੱਕ ਦੋ ਫਿਲਮ ਦੇ ਸੁਣਾਓ ਵਧੀਆ ਜਿਹੇ।
ਕੋਈ ਮਤਲਬ ਕੋਈ ਅੱਜ ਜਿਹੜੀ ਤੁਹਾਡੀ ਫਿਲਮ, ਜਦੋਂ ਫਿਲਮ ਤੁਹਾਨੂੰ ਲੱਗਦਾ ਵੀ ਇਹ ਫਿਲਮ ਦੇ ਵਿੱਚ ਮੇਰਾ
ਹਾਂਜੀ।
ਇਹ ਹੁਣ ਤੁਸੀਂ ਦੇਖ ਆਏ, ਹੁਣ ਆਪਾਂ ਚਾਹ ਪਾਣੀ ਪੀਂਦੇ ਹਾਂ।
ਹਾਂ ਹਾਂਜੀ ਹਾਂਜੀ।
ਹਾਂ ਕੋਈ ਵਧੀਆ ਜੀ ਵਧਾਈ ਜੀ।
ਮੱ- ਮੱਥੇ 'ਚ ਮਾਰਨੀ ਮੈਂ ਆਪ ਸਿੱਖੀ ਹੈ, ਇਹੀ ਡਾਇਲਾਗ ਇਹਦਾ।
ਇਹ ਇੱਕ ਦਾ ਹਾਂਜੀ।
ਵਾਹ ਜੀ ਵਾਹ। ਬਿਲਕੁਲ ਜੀ, ਮੱਥੇ 'ਚ ਮਾਰਨੀ ਮੈਂ ਆਪ ਸਿੱਖੀ ਹੈ। ਔਰ ਬੱਬੂ ਮਾਨ ਜੀ ਨੇ ਜਿਹੜੀ ਹੈ ਅੱਜ ਫਿਲਮ ਖੁਦ ਬਹਿ ਕੇ ਦੇਖੀ ਹੈ ਔਰ Khanna ਸ਼ਹਿਰ ਦੀ ਪਬਲਿਕ ਦੇ ਨਾਲ ਇੱਕ ਮਾਣ ਹੈ Khanna ਸ਼ਹਿਰ ਨੂੰ ਬੱਬੂ ਮਾਨ ਜੀ ਦੇ ਉੱਪਰ, ਕਿਉਂਕਿ ਜਨਾਬ ਸਰਦੂਲ ਸਿਕੰਦਰ ਜੀ ਦੇ ਜਿਹੜੇ ਕਹਿ ਸਕਦੇ ਆ ਇਹਨਾਂ ਦੇ ਬਹੁਤ ਨੇੜੇ ਮੰਨੇ ਜਾਂਦੇ ਆ ਬੱਬੂ ਜੀ। ਔਰ ਅੱਜ ਅਮਰ ਨੂਰ ਜੀ ਵੱਲੋਂ ਇਹ ਖੰਨੇ ਦੇ ਵਿੱਚ ਲਾਂਚਿੰਗ ਕਰਾਈ ਗਈ ਸੀ ਔਰ ਬਹੁਤ ਹੀ ਅ, ਭਰਵਾਂ ਹੁੰਗਾਰਾ ਜਿਹੜਾ ਹੈ ਇਸ ਫਿਲਮ ਨੂੰ ਮਿਲ ਰਿਹਾ ਹੈ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਐਸੀਆਂ ਫਿਲਮਾਂ ਬੱਬੂ ਮਾਨ ਜੀ ਅੱਗੇ ਤੋਂ ਵੀ ਬਣਾਉਂਦੇ ਰਹਿਣ। Khanna ਦੇ ਵਿੱਚ ਬੱਬੂ ਮਾਨ ਜੀ ਦੀ ਫਿਲਮ ਸ਼ੌਕੀ ਸਰਦਾਰ ਦਾ ਜਿਹੜਾ ਹੈ ਮਹੂਰਤ ਕੀਤਾ ਜਾ ਰਿਹਾ ਹੈ। ਮੇਰੇ ਨਾਲ ਅਮਰ ਨੂਰੀ ਜੀ ਨੇ। ਨੂਰੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜਿਹੜੀ ਤੁਹਾਡੀ ਫਿਲਮ ਆ ਰਹੀ ਹੈ ਬੱਬੂ ਮਾਨ ਜੀ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ ਫਿਲਮ ਬਾਰੇ?
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਜਿੰਨੇ ਵੀ ਸ਼ਹਿਰ ਵਾਲੇ, ਮੇਰੇ ਸਾਰੇ ਇਲਾਕੇ ਵਾਲੇ, ਖੰਨੇ ਦੇ ਇਲਾਕੇ ਦੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਫਿਲਮ ਬੱਬੂ ਮਾਨ ਦੀ ਤਾਂ ਸਾਡੀ ਹੋਈ ਹੈ ਸਮਝੋ। ਮੈਂ ਫਿਲਮ 'ਚ ਕੰਮ ਨਹੀਂ ਕੀਤਾ, ਮਤਲਬ ਬੱਬੂ ਦੀ ਫਿਲਮ ਆ, ਬੱਬੂ ਨੇ ਕੰਮ ਕੀਤਾ ਹੈ, ਗੁਰੂ ਰੰਧਾਵਾ ਜੀ ਇਹਦੇ ਵਿੱਚ ਔਰ ਗੁੱਗੂ ਗਿੱਲ ਜੀ ਨੇ। ਸ਼ੌਂਕੀ ਸਰਦਾਰ ਫਿਲਮ ਆ। ਬੱਬੂ ਸਾਡੇ ਪਰਿਵਾਰ ਦਾ ਖਾਸ ਮੈਂਬਰ ਆ, ਇਸ ਕਰਕੇ ਫਿਰ ਆਪਾਂ ਇੱਥੇ ਸਕਰੀਨਿੰਗ ਰਖਾਈ ਸੀਗੀ, ਕਿਉਂਕਿ ਮੈਂ ਚਾਹੁੰਦੀ ਸੀ ਕਿ ਬੱਬੂ ਦੀ ਫਿਲਮ ਸਾਡੇ ਸ਼ਹਿਰ ਵਾਲੇ ਵੀ ਦੇਖਣ, ਅਤੇ ਮੈਂ ਉਹਨੂੰ ਕਿਹਾ ਕਿ ਸਾਡੇ ਸ਼ਹਿਰ 'ਚ ਆਓ, ਤੁਹਾਡੀ ਫਿਲਮ ਰਿਲੀਜ਼ ਹੋਈ ਆ, ਆਪਾਂ ਇੱਥੇ ਸਕਰੀਨਿੰਗ ਕਰਦੇ ਹਾਂ ਅਤੇ ਸਾਡੇ ਸ਼ਹਿਰ ਵਾਲੇ ਤੁਹਾਡੇ ਬਹੁਤ ਫੈਨ ਨੇ, ਤੁਸੀਂ ਇੱਥੇ ਆਓ, ਵਿਜ਼ਿਟ ਕਰੋ। ਉਹ ਕਹਿੰਦੇ ਬਿਲਕੁਲ ਠੀਕ ਹੈ, ਮੈਂ ਜ਼ਰੂਰ ਆਵਾਂਗਾ, ਅਤੇ ਫਿਰ ਉਹ ਆ ਰਹੇ ਨੇ ਹੁਣ। ਮੈਨੂੰ ਸੀਗਾ ਕਿ ਜਿਹੜੀਆਂ ਚੰਗੀਆਂ ਫਿਲਮਾਂ ਬਣਦੀਆਂ ਨੇ, ਚੰਗੇ ਆਰਟਿਸਟ ਬਹੁਤ ਮਿਹਨਤ ਕਰਦੇ ਨੇ, ਪ੍ਰੋਡਿਊਸਰ, ਡਾਇਰੈਕਟਰ। ਜਦੋਂ ਅਸੀਂ ਆਪਣੇ ਫੈਮਿਲੀ ਪਰਿਵਾਰਿਕ ਫਿਲਮਾਂ ਜਾਂ ਸਾਡੇ ਸਮਾਜ ਵਿੱਚ ਜੋ ਹੋ ਰਿਹਾ ਉਹ ਫਿਲਮਾਂ, ਜੋ ਸਾਡੇ ਪੰਜਾਬ ਦੀ ਦਿੱਖ ਆ ਅਸਲ ਦੇ ਵਿੱਚ, ਜਦੋਂ ਇੱਦਾਂ ਦੀਆਂ ਫਿਲਮਾਂ ਬਣਦੀਆਂ ਨੇ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਸਾਰਿਆਂ ਨੂੰ ਸੱਦਾ ਦਈਏ ਕਿ ਚੰਗੀਆਂ ਫਿਲਮਾਂ ਦੇਖੋ, ਬੱਚਿਆਂ ਨੂੰ ਦਿਖਾਓ, ਤਾਂ ਕਿ ਉਹਨਾਂ ਨੂੰ ਆਪਣੇ ਅਸਲੀ ਪੰਜਾਬ ਦਾ ਪਤਾ ਲੱਗੇ।
ਸ਼ੌਕੀ ਸਰਦਾਰ ਵੈਸੇ ਕੀ ਹੈ ਸਟੋਰੀ, ਤੁਸੀਂ ਸੁਣੀ ਹੋਣੀ ਥੋੜ੍ਹੀ ਜਿਹੀ, ਜਬ ਕਿਆ ਵੀ ਹੈ ਇਹਦਾ?
ਮੈਨੂੰ ਪਤਾ ਨਹੀਂ, ਮੈਂ ਹੁਣ ਫਿਲਮ ਦੇਖੂ ਜੀ ਦੇਖੂਗੀ ਜਾ ਕੇ ਤਾਂ ਮੈਨੂੰ ਪਤਾ ਲੱਗੂਗਾ, ਕਿਉਂਕਿ ਬੱਬੂ ਮਾਨ ਦੀ ਫਿਲਮ ਹੋਵੇ ਚਾਹੇ ਗਾਣਾ ਹੋਵੇ, ਉਹ ਵਧੀਆ ਹੀ ਹੁੰਦਾ ਹੈ, ਕਿਉਂਕਿ ਉਹ ਬਹੁਤ ਜ਼ਿੰਮੇਵਾਰ ਮੁੰਡਾ ਹੈ ਸਾਡਾ ਅਤੇ ਉਹ ਕਿਉਂਕਿ ਤਾਂ ਹੀ ਇੰਨੀ ਦੁਨੀਆ ਉਹਦੀ ਫੈਨ ਆ। ਉਹ ਹਮੇਸ਼ਾ ਰਾਹ ਪਾਉਂਦੇ ਨੇ ਉਹਦੇ ਗਾਣੇ ਅਤੇ ਫਿਲਮ ਵੀ ਉਹਦੀ, ਪਹਿਲਾਂ ਵੀ ਫਿਲਮਾਂ ਆਈਆਂ ਨੇ, ਬੜੀਆਂ ਸੋਹਣੀਆਂ ਸੀ ਅਤੇ ਇਹ ਵੀ ਫਿਲਮ ਵਧੀਆ ਹੀ ਹੋਏਗੀ। ਹੁਣ ਜਦੋਂ ਮੈਂ ਦੇਖੂੰਗੀ ਤਾਂ ਮੈਨੂੰ ਪਤਾ ਲੱਗੂਗਾ।
ਬਿਲਕੁਲ ਜੀ, ਕਹਿੰਦੇ ਬੱਬੂ ਜਦੋਂ ਫਿਲਮ ਕੱਢਦਾ ਹੈ ਤਾਂ ਜਿਹੜੇ ਉਹਦੇ ਚਾਹਵਾਨ ਨੇ ਉਹ ਲਾਈਨਾਂ ਲੱਗ ਜਾਂਦੀਆਂ ਨੇ ਸਿਨੇਮੇ ਹਾਲਾਂ ਦੇ ਵਿੱਚ। ਅੱਜ ਸਿਰਫ ਪ੍ਰੀਮੀਅਰ ਹੈ, ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਸਾਈਡਾਂ ਤੇ ਝਾਤੀ ਮਰਾ ਦਿਓ। ਔਰ ਖਾਸ ਕਰ ਅਮਰ ਨੂਰੀ ਜੀ, ਜਿਹੜੇ ਕਿ ਖੁਦ ਇੱਕ ਬਹੁਤ ਬੜੇ ਆਰਟਿਸਟ ਨੇ, ਅੱਜ ਬੱਬੂ ਮਾਨ ਜੀ ਦੇ ਇਹ ਵੀ ਫੈਨ ਨੇ, ਉਹਨਾਂ ਦੀ ਫਿਲਮ ਦੇਖਣ ਵਾਸਤੇ ਜਿਹੜੇ ਹੈ ਅੱਜ ਖੰਨੇ ਪਹੁੰਚੇ ਹੋਏ ਨੇ, ਕਿਉਂਕਿ ਇਹਨਾਂ ਦਾ ਆਪਣਾ ਜੱਦੀ ਸ਼ਹਿਰ Khanna ਹੈ। ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ, ਕਿਉਂਕਿ ਫਿਲਮ ਅੱਜ ਪ੍ਰੀਮੀਅਰ ਹੋ ਰਿਹਾ ਫਿਲਮ ਦਾ ਤੇ ਰਿਲੀਜ਼ ਹੋ ਰਹੀ ਹੈ?
ਹਾਂਜੀ, ਅੱਜ ਸਕਰੀਨਿੰਗ ਰੱਖੀ ਅਸੀਂ ਇੱਥੇ ਖੰਨੇ ਦੇ ਵਿੱਚ, ਸ਼ੌਂਕੀ ਸਰਦਾਰ ਬੱਬੂ ਮਾਨ ਦੀ ਫਿਲਮ, ਕਿਉਂਕਿ ਮੇਰੇ ਜਿੰਨੇ ਵੀ ਸ਼ਹਿਰ ਵਾਲੇ ਹੈਗੇ ਨੇ, ਉਹ ਚੰਗੀਆਂ ਫਿਲਮਾਂ ਨੂੰ, ਚੰਗੇ ਗਾਣਿਆਂ ਨੂੰ ਪ੍ਰਮੋਟ ਕਰਦੇ ਨੇ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ। ਜਿੰਨਾ ਵੀ ਸਾਡਾ ਇਲਾਕਾ ਹੈ, Khanna ਸ਼ਹਿਰ ਆ, ਜਿੰਨਾ ਆਸੇ ਪਾਸੇ ਪਿੰਡ ਨੇ ਸਾਡੇ, ਜਿਹੜਾ ਵੀ ਸਾਡਾ ਇਲਾਕਾ ਹੈ, ਬੜੇ ਸੂਝਵਾਨ ਅਤੇ ਸੁਚੱਜੇ ਲੋਕ ਰਹਿੰਦੇ ਨੇ। ਉਹਨਾਂ ਨੇ ਹਮੇਸ਼ਾ ਚੰਗੀ ਚੀਜ਼ ਨੂੰ ਅਹਿਮੀਅਤ ਦਿੱਤੀ ਆ, ਚਾਹੇ ਉਹ ਗਾਣੇ ਹੋਣ, ਚਾਹੇ ਉਹ ਫਿਲਮਾਂ ਹੋਣ, ਜਾਂ ਕੋਈ ਵੀ ਸਮਾਜ ਦੇ ਵਿੱਚ ਕੋਈ ਵੀ ਮੁੱਦਾ ਉੱਠਦਾ ਹੈ, ਉਹ ਹਮੇਸ਼ਾ ਚੰਗੇ ਬੰਦੇ ਦੇ ਨਾਲ, ਸੱਚੇ ਬੰਦੇ ਦੇ ਨਾਲ ਹਮੇਸ਼ਾ ਖੜ੍ਹਦੇ ਆ ਸਾਡਾ ਜਿਹੜਾ ਵੀ ਇਲਾਕਾ ਹੈ। ਸੋ ਮੈਨੂੰ ਇਹ ਸੀਗਾ ਕਿ ਚਲੋ ਜਿੱਥੇ ਇੰਨੇ ਸਮਾਜ ਸੇਵਕ ਕੰਮ ਕਰਦੇ ਨੇ ਸਾਡੇ ਖੰਨੇ ਸ਼ਹਿਰ ਵਾਲੇ, ਤੁਸੀਂ ਮੀਡੀਆ ਸਾਰੇ ਤੁਸੀਂ ਹਮੇਸ਼ਾ ਨਾਲ ਖੜ੍ਹਦੇ ਹੋ ਅਤੇ ਕਦੇ ਨਾ ਕਦੇ ਤੁਹਾਡਾ ਵੀ ਸਾਰਿਆਂ ਦਾ ਇੰਟਰਟੇਨ ਵੀ ਹੋਣਾ ਚਾਹੀਦਾ ਹੈ ਨਾ, ਕਿਉਂਕਿ ਇੰਟਰਟੇਨ ਹੋਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ।
ਬਿਲਕੁਲ ਜ਼ਰੂਰੀ ਹੈ।
ਆਪਾਂ ਦੇਖੋ ਜ਼ਿੰਦਗੀ ਦੀ ਦੌੜ ਧੁੱਪ ਦੇ ਵਿੱਚ ਫਿਰਦੇ ਹਾਂ, ਊਚ ਨੀਚ ਹੁੰਦੀ ਆ ਜ਼ਿੰਦਗੀ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰਿਵਾਰ ਦੇ ਵਿੱਚ ਬਹੁਤ ਕੁਛ ਹੁੰਦਾ ਹੈ। ਸਾਡੀ ਜ਼ਿੰਦਗੀ ਈ ਸੀ ਜੀ ਦੀ ਮਸ਼ੀਨ ਵਾਂਗੂ ਉੱਪਰ ਥੱਲੇ ਉੱਪਰ ਥੱਲੇ ਚੱਲਦੀ ਆ। ਸੋ ਆਪਾਂ ਨੂੰ ਵੀ ਰਾਹਤ ਚਾਹੀਦੀ ਹੁੰਦੀ ਹੈ, ਦਿਮਾਗ ਨੂੰ ਸਕੂਨ ਚਾਹੀਦਾ ਹੁੰਦਾ। ਸੋ ਸਾਡਾ ਆਰਟਿਸਟਾਂ ਦਾ ਇਹੀ ਹੁੰਦਾ ਕਿ ਅਸੀਂ ਸੋਹਣੀਆਂ ਇੰਟਰਟੇਨ ਕਰਨ ਵਾਲੀਆਂ ਫਿਲਮਾਂ ਬਣਾਈਏ ਤਾਂ ਕਿ ਤੁਹਾਡਾ ਪੂਰਾ ਮਨੋਰੰਜਨ ਹੋਵੇ, ਤੁਸੀਂ ਸਕੂਨ ਦੇ ਨਾਲ ਫਿਰ ਆਪਣੇ ਘਰਾਂ ਦੇ ਵਿੱਚ ਜਾਓ।
ਅਮਰ ਨੂਰ ਜੀ ਦੀ ਕਿਹੜੀ ਫਿਲਮ ਆ ਰਹੀ ਹੈ?
ਮੇਰੀ ਆ ਰਹੀ ਹੈ ਫਿਲਮ ਸਰਬਾਲਾ ਜੀ, ਉਹ ਵੀ ਜਲਦੀ ਰਿਲੀਜ਼ ਹੋ ਰਹੀ ਹੈ। ਉਹਦੇ ਵਿੱਚ ਐਮੀ ਵਿਰਕ, gippy grewal, ਸਰਗੁਣ ਮਹਿਤਾ, ਨਿਮਰਤ ਖਹਿਰਾ, ਨਿਰਮਲ ਰਿਸ਼ੀ ਮੈਡਮ, ਸਾਰੇ ਹੋਰ ਜਿੰਨੇ ਆਪਣੇ ਆਰਟਿਸਟ ਹੈਗੇ ਨੇ ਵਧੀਆ ਪੰਜਾਬ ਦੇ, ਉਹ ਹੈਗੇ ਨੇ ਅਤੇ ਮੇਰਾ ਬਹੁਤ ਹੀ ਅਹਿਮ ਉਹਦੇ ਵਿੱਚ ਰੋਲ ਹੈਗਾ ਹੈ।
Thank you, thank you. ਸੋ ਇਹ ਸੀ ਮੇਰੇ ਨਾਲ ਆਰਟਿਸਟ ਅਮਰ ਨੂਰੀ ਜੀ। ਉਹ ਤੁਸੀਂ ਦੇਖ ਰਹੇ ਹੋ ਕਿ ਅੱਜ Khanna ਸ਼ਹਿਰ ਦੇ ਲੋਕ ਜਿਹੜੇ ਨੇ ਅੱਜ ਬੱਬੂ ਮਾਨ ਜੀ ਦੀ ਫਿਲਮ ਦਾ ਜਿਹੜਾ ਪ੍ਰੀਮੀਅਰ ਦੇਖਣ ਆ ਰਹੇ ਨੇ। ਸੋ ਫਿਲਮ ਸ਼ੌਂਕੀ ਸਰਦਾਰ ਦੇ ਵਿੱਚ ਅੱਜ ਮੇਰੇ ਨਾਲ ਜਤਿੰਦਰਪਾਲ ਜੀ ਐਡਵੋਕੇਟ, ਜੋ ਕਿ ਪਹਿਲਾਂ ਚੁਣਾਵ ਵੀ ਲੜੇ, ਫਿਲਮ ਦੇਖਣ ਆਏ ਹੋ ਸ਼ੌਂਕੀ ਸਰਦਾਰ, ਕਿਵੇਂ ਲੱਗ ਰਿਹਾ, ਕਿਉਂਕਿ ਫਿਲਮ ਹੈ ਬੱਬੂ ਮਾਨ ਦੀ?
ਅੱਜ ਜੀ Khanna ਵਿਖੇ ਸੁਪਰਸਟਾਰ ਇੰਟਰਨੈਸ਼ਨਲ ਕਲਾਕਾਰ ਬੀਬਾ ਅਮਰ ਨੂਰੀ ਜੀ ਦੀ ਔਰ ਬੱਬੂ ਮਾਨ ਜੀ ਦੀ ਜੋ ਮੂਵੀ ਹੈ ਸ਼ੌਂਕੀ ਸਰਦਾਰ, ਚੰਦ ਕੁ ਮਿੰਟਾਂ ਦੇ ਵਿੱਚ ਉਹ ਰਿਲੀਜ਼ ਹੋਣ ਜਾ ਰਹੀ ਹੈ। ਔਰ ਮੈਂ ਦੇਖਿਆ ਇਹਨਾਂ ਦਾ, ਅਮਰ ਨੂਰੀ ਜੀ ਦੀਆਂ ਪਹਿਲਾਂ ਵੀ ਦੋ ਦਰਜਨ ਤੋਂ ਵੱਧ ਮੂਵੀਜ਼ ਜਿਹੜੀਆਂ ਮੈਂ ਵੀ ਵਾਚ ਕੀਤੀਆਂ ਨੇ, ਉਹਨਾਂ ਦੇ ਵਿੱਚ ਮੈਂ ਦੇਖਿਆ ਇਹਨਾਂ ਦੀਆਂ ਜਿਹੜੀਆਂ ਮੂਵੀਜ਼ ਨੇ ਸਾਰੀਆਂ ਪਰਿਵਾਰਕ ਮੂਵੀਜ਼, ਔਰ ਮੈਂ ਪਰਿਵਾਰ ਦੇ ਨਾਲ ਇਹਨਾਂ ਦੀਆਂ ਵਿੱਚ ਬੈਠ ਕੇ ਦੇਖਣ ਯੋਗ ਮੂਵੀਜ਼ ਹੀ ਦੇਖਦੇ ਰਹੇ ਹਾਂ ਅਸੀਂ। ਔਰ ਇਹਨਾਂ ਦਾ ਜੋ ਆਪਾਂ ਜਾਣਦੇ ਹਾਂ, ਜਿਵੇਂ ਸੁਰਿੰਦਰ ਕੌਰ ਜੀ ਨੂੰ ਅੱਜ ਤੱਕ ਉਹਨਾਂ ਦੇ ਗੀਤ ਨੇ ਜਿਹੜੇ ਲੋਕ ਗੀਤ ਬਣ ਗਏ, ਇਹਨਾਂ ਦੇ ਗੀਤ ਸੁਣੇ ਜਾਂਦੇ ਨੇ, ਇੱਦਾਂ ਹੀ ਬੀਬਾ ਅਮਰ ਨੂਰੀ ਜੀ ਦੇ ਗੀਤ ਨੇ ਜਿਹੜੇ ਪੁਰਾਣੇ, ਜਿਵੇਂ ਨਛੱਤਰਾ ਲੈ ਹੋਏ, ਇੱਕ ਸਾਬਣ ਦੀ ਟਿੱਕੀ, ਭਾਬੀ ਮੇਰੀ ਗੁੱਤ ਕਰ ਦੇ, ਸੋ ਇਹ ਜਿਹੇ ਮਕਬੂਲ ਹੋਏ ਨੇ ਇਹਨਾਂ ਦੇ ਗੀਤ। ਮੈਂ ਅਮਰੀਕਾ ਜਾ ਕੇ ਆਇਆ, ਉੱਥੇ ਵੀ ਇਹਨਾਂ ਦੇ ਗੀਤ ਡੀਜੇ ਤੇ ਵੱਜਦੇ ਹੁੰਦੇ ਸੀ। ਬਹੁਤ
ਜਤਿੰਦਰ ਜੀ, ਅੱਜ ਅੱਜ ਬੱਬੂ ਮਾਨ ਬੱਬੂ ਮਾਨ ਇੱਕ ਉਹ ਨਾਮ ਹੈ, ਜਦੋਂ ਉਹਦੀ ਕੋਈ ਫਿਲਮ ਰਿਲੀਜ਼ ਹੁੰਦੀ ਹੈ ਤਾਂ ਜਿਹੜੇ ਨੌਜਵਾਨ ਨੇ ਉਹ ਮਤਲਬ ਕਹਿ ਸਕਦੇ ਆ ਕਿ ਲਾਈਨਾਂ ਲਾ ਦਿੰਦੇ ਨੇ ਉਸ ਚੀਜ਼ ਨੂੰ ਦੇਖਣ ਵਾਸਤੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਬੱਬੂ ਮਾਨ ਦੀ ਕਿੰਨੀਆਂ ਫਿਲਮਾਂ ਤੁਸੀਂ ਦੇਖੀਆਂ ਤੇ ਕਿਵੇਂ ਲੱਗਦਾ ਤੁਹਾਨੂੰ ਫਿਲਮਾਂ ਦਾ?
ਬੱਬੂ ਮਾਨ ਜੀ ਦੀਆਂ ਮੈਂ ਬਹੁਤ ਫਿਲਮਾਂ ਦੇਖੀਆਂ ਨੇ, ਉਹਨਾਂ ਦੀ ਜਿਹੜੀ, ਕਿਉਂਕਿ ਉਹ ਗਾਣੇ ਵੀ ਬਹੁਤ ਆਪ ਲਿਖਦੇ ਨੇ, ਔਰ ਜੋ ਉਹਨਾਂ ਦੀਆਂ ਮੂਵੀਜ਼ ਬਣੀਆਂ ਨੇ ਅੱਜ ਤੱਕ, ਉਹ ਮੈਂ ਸਮਝਦਾ ਵੀ ਉਹ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੁੰਦੇ ਨੇ। ਅਤੇ ਅੱਜ ਵੀ ਅਸੀਂ ਦੇਖਿਆ ਇੱਥੇ ਕਾਫੀ ਦੇਰ ਤੋਂ ਘੰਟਾ ਹੋ ਗਿਆ ਖੜ੍ਹਿਆਂ ਨੂੰ, ਬਹੁਤ ਸਾਰੇ ਨੌਜਵਾਨ ਬਾਹਰ ਵੀ ਅਜੇ ਵੇਟਿੰਗ ਦੇ ਵਿੱਚ ਨੇ, ਉਹਨਾਂ ਨੂੰ ਵੀ ਚਾਅ ਵੀ ਅਸੀਂ ਬੱਬੂ ਮਾਨ ਜੀ ਦੇ, ਔਰ ਕਿਉਂਕਿ ਅਮਰ ਨੂਰ ਜੀ ਸਾਡੇ ਸੰਧੂਲ ਸਿਕੰਦਰ ਜੀ ਉਹ ਖੰਨੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਦੇਖਣ ਦਾ ਉਹਨਾਂ ਦੇ ਮਨ ਦੇ ਵਿੱਚ ਵਲਵਲਾ ਹੁੰਦਾ ਹੈ।
ਹਾਂ, ਸੋ ਇਹ ਸੀ ਜਤਿੰਦਰ ਬਾਦੀ ਜੋ ਕਿ ਅੱਜ ਫਿਲਮ ਦਾ ਪ੍ਰੀਮੀਅਰ ਦੇਖਣ ਆਏ ਨੇ। ਬੱਬੂ ਮਾਨ ਦੇ ਬੜੇ ਜਿਹੜੇ ਹੈ ਫੈਨ ਨੇ ਔਰ ਖਾਸ ਕਰ ਜਿਹੜੇ ਹੈ ਸਰਦੂਲ ਸਿਕੰਦਰ ਜੀ, ਮਰਹੂਮ ਸਰਦੂਲ ਸਿਕੰਦਰ ਜੀ ਦੇ ਜਿਹੜੇ ਗੁਆਂਢੀ ਵੀ ਰਹੇ ਨੇ, ਕੌਂਸਲਰ ਵੀ ਰਹੇ ਨੇ। ਫਿਲਮ ਸ਼ੌਂਕੀ ਸਰਦਾਰ ਜੋ ਕਿ ਅੱਜ PVR Khanna ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਔਰ ਮੇਰੇ ਨਾਲ ਇੰਟਰਨੈਸ਼ਨਲ ਬਿੱਟੂ ਸਾਊਂਡ ਸਰਵਿਸ, ਜਿਹਦਾ ਨਾਮ ਹੈ ਹਰ ਕਲਾਕਾਰ ਦੇ ਵਿੱਚ। ਬਿੱਟੂ ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਫਿਲਮ ਰਿਲੀਜ਼ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਫਿਲਮ ਰਿਲੀਜ਼ ਹੋਣ 'ਤੇ ਬਹੁਤ ਬਹੁਤ ਮੁਬਾਰਕਾਂ ਜਿੰਨੇ ਵੀ ਆਰਟਿਸਟਾਂ ਨੇ ਇਹ 'ਚ ਕੰਮ ਕੀਤਾ। ਪਰਮਾਤਮਾ ਕਰੇ ਫਿਲਮ ਬਹੁਤ ਹੀ ਵਧੀਆ ਹੋਵੇ ਇਹ ਔਰ ਵਧੀਆ ਲੈਵਲ 'ਤੇ ਚੱਲੇ। ਅਤੇ ਬੱਬੂ ਮਾਨ ਜੀ ਪਹਿਲੀ ਵਾਰ ਸਾਡੇ ਫਿਲਮ ਦੀ ਪ੍ਰਮੋਸ਼ਨ ਵਾਸਤੇ Khanna ਸ਼ਹਿਰ 'ਚ ਆ ਰਹੇ ਨੇ। ਅਸੀਂ Khanna ਸ਼ਹਿਰ ਵੱਲੋਂ ਇਹਨਾਂ ਦਾ ਆਇਆਂ ਦਾ welcome ਕਰਦੇ ਹਾਂ। ਪਰਮਾਤਮਾ ਕਰੇ ਫਿਲਮ ਵਧੀਆ ਚੱਲੇ ਇਹਨਾਂ ਦੀ।
ਬਿੱਟੂ ਜੀ, ਤੁਹਾਡਾ ਹਰ ਇੱਕ ਕਲਾਕਾਰ ਦੇ ਨਾਲ ਬਹੁਤ ਪਿਆਰ ਹੈ, ਕਿਉਂਕਿ ਕਹਿੰਦੇ ਆ ਕਿ ਬਿੱਟੂ ਸਾਊਂਡ ਜੇ ਨਹੀਂ ਹੈ ਤਾਂ ਕਲਾਕਾਰ ਜਲਦੀ ਜਲਦੀ ਗਾਉਂਦਾ ਨਹੀਂ ਹੈ। ਕਿਵੇਂ ਕਹਿੰਦੇ ਹੋ ਤੁਸੀਂ, ਜਿਹੜਾ ਇਹਨਾਂ ਨਾਲ ਕਿੰਨਾ ਕੁ ਪਿਆਰ ਹੈ?
ਗੱਲ ਇਹ ਹੈ ਵੀ ਤਕਰੀਬਨ ਕਾਫੀ ਲੰਮੇ ਸਮੇਂ ਤੋਂ ਆਪਾਂ ਇਸ ਫੀਲਡ ਦੇ ਵਿੱਚ ਕੰਮ ਕਰਦੇ ਹਾਂ ਔਰ ਪਰਮਾਤਮਾ ਦੀ ਪੂਰੀ ਮਿਹਰ ਆ ਵੀ ਜਿਹੜੇ ਵੀ ਆਰਟਿਸਟ ਨਾਲ ਕੰਮ ਕਰਦੇ ਹਾਂ, ਮੇਰਾ ਖਿਆਲ ਸ਼ਾਇਦ ਹੀ ਕੋਈ ਹਿੰਦੁਸਤਾਨ ਦਾ ਆਰਟਿਸਟ ਇਸ ਤਰ੍ਹਾਂ ਦਾ ਹੋਵੇ ਜਿਹਦੇ ਨਾਲ ਆਪਾਂ ਨੇ ਕੰਮ ਨਾ ਕੀਤਾ ਹੋਵੇ। ਸਟਾਰਟਿੰਗ ਦੇ ਵਿੱਚ ਗਿੱਪੀ, ਦਿਲਜੀਤ, ਇਹਨਾਂ ਸਾਰਿਆਂ ਨਾਲ ਬਹੁਤ ਲੰਬੇ ਸਮੇਂ ਕੰਮ ਕੀਤਾ। ਸਰਦੂਲ ਭਾਈ ਨਾਲ ਮੈਂ ਬਹੁਤ ਦੇਰ ਕੰਮ ਕੀਤਾ ਔਰ ਬੜਾ ਸਰਦੂਲ ਭਾਈ ਨਾਲ ਕੰਮ ਕਰਕੇ ਬੜਾ ਸਕੂਨ ਮਿਲਿਆ। ਅੱਜ ਬੱਬੂ ਮਾਨ ਜੀ ਆ ਰਹੇ ਨੇ ਅਤੇ ਬੜੀ ਖੁਸ਼ੀ ਹੋ ਰਹੀ ਹੈ ਸਾਨੂੰ ਵੀ ਚਲੋ ਖੰਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਫਿਲਮ ਦੀ ਪ੍ਰਮੋਸ਼ਨ ਹੈ, ਤਾਂ ਆਇਆਂ ਦਾ ਇਹਨਾਂ ਸਾਰਿਆਂ ਦਾ ਅਸੀਂ welcome ਕਰਦੇ ਹਾਂ ਬੱਬੂ ਜੀ ਦਾ।
ਬੱਬੂ ਮਾਨ ਦੀ ਫਿਲਮਾਂ ਕੈਸੀਆਂ ਲੱਗਦੀਆਂ, ਕਿ ਕੈਸੇ ਥੀਮ ਜਿਹੜੇ ਹੈ ਬੱਬੂ ਮਾਨ ਲੈ ਕੇ ਆਉਂਦਾ, ਲੋਕੀ ਉਡੀਕ ਵੀ ਕਰਦੇ ਆ ਫਿਲਮ ਨੂੰ?
ਦੇਖੋ, ਜਿੰਨੀ ਯੰਗ ਜਨਰੇਸ਼ਨ ਆ ਨਵੀਂ ਸਾਰੀ ਇਹਨਾਂ ਨੂੰ ਬਹੁਤ ਲਾਈਕ ਕਰਦੀ ਆ ਅਤੇ ਤਕਰੀਬਨ ਕੋਸ਼ਿਸ਼ ਇਹਨਾਂ ਦੀ ਵੀ ਇਹੀ ਹੁੰਦੀ ਆ ਵੀ ਵਧੀਆ ਕੰਮ ਕੀਤਾ ਜਾਵੇ ਔਰ ਤਕਰੀਬਨ ਜਿੰਨੀ ਵੀ ਨਵੀਂ ਜਨਰੇਸ਼ਨ ਆ ਸਾਰਾ ਇਹਨਾਂ ਨੂੰ ਲਾਈਕ ਕਰਦੇ ਨੇ, ਤਾਂ ਅਸੀਂ ਵੀ ਕਹਿੰਦੇ ਆ ਵੀ ਸਾਰਾ ਠੀਕ ਹੀ ਹੋ ਰਿਹਾ, ਵਧੀਆ ਕੰਮ ਕਰ ਰਹੇ ਨੇ।
ਅਹ ਸੋ ਇਹ ਸੀ ਬਿੱਟੂ, ਜਿਹੜੇ ਕਿ ਸਾਊਂਡ ਦੇ ਨਾਮ ਨਾਲ ਮਸ਼ਹੂਰ ਨੇ। ਕਹਿੰਦੇ ਖੰਨੇ ਸ਼ਹਿਰ ਦੇ ਵਿੱਚ ਸਰਦੂਲ ਸਿਕੰਦਰ, ਅਮਰ ਨੂਰੀ, ਅਹ ਮਰਹੂਮ ਲਵ ਜੰਜੂਆ, ਬਿੱਟੂ ਖੰਨੇ ਵਾਲਾ, ਐਸੇ ਬੜੇ ਨਾਮ ਨੇ ਜਿਨ੍ਹਾਂ ਦੇ ਵਿੱਚ ਬਿੱਟੂ ਸਾਊਂਡ ਦਾ ਨਾਮ ਵੀ ਪਹਿਲੇ ਨੰਬਰ ਤੇ ਲਿੱਤਾ ਜਾਂਦਾ ਹੈ ਔਰ ਅੱਜ ਵਿਸ਼ੇਸ਼ ਤੌਰ ਤੇ ਇਸ ਫਿਲਮ ਨੂੰ ਅਹ ਦੇਖਣ ਵਾਸਤੇ ਪਹੁੰਚੇ ਨੇ।